12, 12:30 ਵਜੇ ਪਤਾ ਨਹੀਂ ਡਰਾਈਵਰ ਦੀ ਅੱਖ ਲੱਗੀ ਹੋਈ ਸੀਗੀ, ਪਤਾ ਨਹੀਂ ਉਹਨੂੰ ਝਟਕਾ ਲੱਗਿਆ। ਰਾਤੀ ਸਾਡੇ ਇੱਥੇ ਦੋ ਟਰੱਕਾਂ ਦਾ ਜਿਹੜਾ ਸੀਗਾ ਐਕਸੀਡੈਂਟ ਹੋਇਆ।
ਸਰ, ਕੱਲ ਜੋ ਐਕਸੀਡੈਂਟ ਹੋਇਆ ਉਹਦੇ ਬਾਰੇ ਜਾਣਕਾਰੀ ਦਿਓ, ਕੀ ਹੋਇਆ?
ਸਰ, ਰਾਤੀ ਨਾ 12, 12:30 ਵਜੇ ਪਤਾ ਨਹੀਂ ਡਰਾਈਵਰ ਦੀ ਅੱਖ ਲੱਗੀ ਹੋਈ ਸੀਗੀ, ਪਤਾ ਨਹੀਂ ਉਹਨੂੰ ਝਟਕਾ ਲੱਗਿਆ। ਰਾਤੀ ਸਾਡੇ ਇੱਥੇ ਦੋ ਟਰੱਕਾਂ ਦਾ ਜਿਹੜਾ ਸੀਗਾ ਐਕਸੀਡੈਂਟ ਹੋਇਆ। ਸਾਡੇ ਦੋ ਬਿਜਲੀ ਦੇ ਪੋਲ ਵੀ ਗਿਰੇ ਆ। ਜਿਹੜੀਆਂ ਇਹ ਲਾਈਟਾਂ ਸੀ ਸਾਹਮਣੇ ਤੁਸੀਂ ਦੇਖ ਰਹੇ ਆ, ਇਹ ਲਾਈਟਾਂ ਵੀ ਸਾਡੀਆਂ ਡੈਮੇਜ ਹੋ ਗਈਆਂ ਤੇ ਰਾਤ ਦੀ ਲਾਈਟ ਬੰਦ ਸੀਗੀ ਤੇ ਜਦੋਂ ਹੀ ਸਾਨੂੰ ਪਤਾ ਲੱਗਿਆ, ਅਸੀਂ ਨਿਰਵਿਘਨ ਟ੍ਰੈਫਿਕ ਨੂੰ ਚਲਾ ਰਹੇ ਹਾਂ ਇਸ਼ਾਰੇ ਕਰਕੇ। ਮੇਰੇ ਤਿੰਨ ਚਾਰ ਮੁਲਾਜ਼ਮਾਂ ਜਿਹੜੇ ਟੋਟਲੀ ਅਸੀਂ ਰੋਡ ਤੇ ਖੜ੍ਹ ਕੇ ਟ੍ਰੈਫਿਕ ਚਲਾ ਰਹੇ ਹਾਂ। ਅਸੀਂ ਜਦੋਂ ਵੀ ਬਿਜਲੀ ਬੋਰਡ ਵਾਲਿਆਂ ਨੂੰ ਫੋਨ ਕੀਤਾ, ਉਹਨਾਂ ਨੇ ਵੀ ਸਾਡਾ ਵਧੀਆ ਸਾਥ ਦਿੱਤਾ। ਹੁਣ ਅਸੀਂ ਤਾਰ ਇਹਦੀ ਜਿਹੜੀ ਹੈਗੀ ਆ PVC ਪਾਤੀ ਆ ਤੇ ਥੋੜੇ ਟਾਈਮ ਦੇ ਵਿੱਚ ਲਾਈਟ ਚੱਲੂਗੀ। ਲੋਕ ਐਵੇਂ ਹੀ ਮਾੜਾ ਕਹਿੰਦੇ ਆ ਬਿਜਲੀ ਬੋਰਡ ਨੂੰ, ਪਰ ਸਾਡਾ ਬਹੁਤ ਵਧੀਆ ਸਾਥ ਦਿੱਤਾ ਉਹਨਾਂ ਨੇ, ਸਾਡੀ ਬੜੇ ਧਿਆਨ ਨਾਲ ਗੱਲ ਸੁਣੀ। ਜੇਈ ਸਾਹਿਬ ਖੁਦ ਆਏ ਇੱਥੇ, ਜੇਈ ਸਾਹਿਬ ਨੇ ਖੁਦ ਸਾਡੇ ਨਾਲ ਕੰਮ ਕਰਵਾਇਆ ਜੀ ਆ ਕੇ।
ਤੇ ਟ੍ਰੈਫਿਕ ਨੂੰ ਕਿੱਦਾਂ ਕੰਟਰੋਲ ਕੀਤਾ ਜਾ ਰਿਹਾ?
ਟ੍ਰੈਫਿਕ ਨੂੰ ਸਰ ਕੰਟਰੋਲ ਕਰ ਰਹੇ। ਹੁਣ ਲਾਈਟਾਂ ਬੰਦ ਸੀ, ਅਸੀਂ ਸਾਰੇ ਮੁਲਾਜ਼ਮ ਰਲ ਕੇ ਵੀ ਟ੍ਰੈਫਿਕ ਨਿਰਵਿਘਨ ਚੱਲ ਰਹੀ। ਹੁਣ ਚਾਰੋਂ ਰੋਡ ਖਾਲੀ ਹੈ ਜੀ ਬਿਲਕੁਲ, ਕਿਉਂਕਿ ਸਵੇਰੇ ਜਿਹੜੇ 2-3 ਆਵਰਸ ਹੁੰਦੇ ਉਹ ਦਫ਼ਤਰ ਦੇ ਆਵਰਸ ਹੁੰਦੇ ਆ ਤੇ ਸਾਨੂੰ ਵੀ ਇਹ ਸਪੈਸ਼ਲੀ ਗਾਈਡਲਾਈਨ ਵੀ ਦਫ਼ਤਰ ਪਹੁੰਚਣ ਵਾਲੇ ਜਿਹੜੇ ਮੁਲਾਜ਼ਮ ਆ, ਉਹ ਪ੍ਰਾਈਵੇਟ ਮੁਲਾਜ਼ਮ ਆ, ਸਰਕਾਰੀ ਮੁਲਾਜ਼ਮ ਆ, ਨਿਰਵਿਘਨ ਟਾਈਮ ਸਿਰ ਆਪਣੇ ਦਫ਼ਤਰ ਪਹੁੰਚਣ। ਤੇ ਅਸੀਂ ਟ੍ਰੈਫਿਕ ਨੂੰ ਬੜੇ ਸੁਚਾਰੂ ਢੰਗ ਨਾਲ ਚਲਾਇਆ ਜੀ, ਕੋਈ ਜਾਮ ਨਹੀਂ ਸਾਡੀਆਂ ਲਾਈਟਾਂ ਤੇ। ਤੇ ਜਿਹੜੀ ਟਰੱਕ ਸੀਗੇ ਦੋਨਾਂ ਦੇ, ਉਹ ਥਾਣਾ ZIRKPUR ਦੇ ਵਿੱਚ ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕੀ ਮਸਲਾ ਸੀ, ਕਿੱਦਾਂ ਐਕਸੀਡੈਂਟ ਹੋਇਆ, ਉਹ ਇਨਕੁਆਇਰੀ ਕਰ ਰਹੇ ਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਜੀ, ਬਸ ਗੱਡੀਆਂ ਦਾ ਨੁਕਸਾਨ ਹੋਇਆ, ਮਾਲੀ ਨੁਕਸਾਨ ਹੈ ਥੋੜ੍ਹਾ, ਜਾਨੀ ਨੁਕਸਾਨ ਬਚਿਆ ਹੋਇਆ ਜੀ। Thank you. 12, 12:30 ਵਜੇ ਪਤਾ ਨਹੀਂ ਡਰਾਈਵਰ ਦੀ ਅੱਖ ਲੱਗੀ ਹੋਈ ਸੀਗੀ, ਪਤਾ ਨਹੀਂ ਉਹਨੂੰ ਝਟਕਾ ਲੱਗਿਆ। ਰਾਤੀ ਸਾਡੇ ਇੱਥੇ ਦੋ ਟਰੱਕਾਂ ਦਾ ਜਿਹੜਾ ਸੀਗਾ ਐਕਸੀਡੈਂਟ ਹੋਇਆ।
ਸਰ, ਕੱਲ ਜੋ ਐਕਸੀਡੈਂਟ ਹੋਇਆ ਉਹਦੇ ਬਾਰੇ ਜਾਣਕਾਰੀ ਦਿਓ, ਕੀ ਹੋਇਆ?
ਸਰ, ਰਾਤੀ ਨਾ 12, 12:30 ਵਜੇ ਪਤਾ ਨਹੀਂ ਡਰਾਈਵਰ ਦੀ ਅੱਖ ਲੱਗੀ ਹੋਈ ਸੀਗੀ, ਪਤਾ ਨਹੀਂ ਉਹਨੂੰ ਝਟਕਾ ਲੱਗਿਆ। ਰਾਤੀ ਸਾਡੇ ਇੱਥੇ ਦੋ ਟਰੱਕਾਂ ਦਾ ਜਿਹੜਾ ਸੀਗਾ ਐਕਸੀਡੈਂਟ ਹੋਇਆ। ਸਾਡੇ ਦੋ ਬਿਜਲੀ ਦੇ ਪੋਲ ਵੀ ਗਿਰੇ ਆ। ਜਿਹੜੀਆਂ ਇਹ ਲਾਈਟਾਂ ਸੀ ਸਾਹਮਣੇ ਤੁਸੀਂ ਦੇਖ ਰਹੇ ਆ, ਇਹ ਲਾਈਟਾਂ ਵੀ ਸਾਡੀਆਂ ਡੈਮੇਜ ਹੋ ਗਈਆਂ ਤੇ ਰਾਤ ਦੀ ਲਾਈਟ ਬੰਦ ਸੀਗੀ ਤੇ ਜਦੋਂ ਹੀ ਸਾਨੂੰ ਪਤਾ ਲੱਗਿਆ, ਅਸੀਂ ਨਿਰਵਿਘਨ ਟ੍ਰੈਫਿਕ ਨੂੰ ਚਲਾ ਰਹੇ ਹਾਂ ਇਸ਼ਾਰੇ ਕਰਕੇ। ਮੇਰੇ ਤਿੰਨ ਚਾਰ ਮੁਲਾਜ਼ਮਾਂ ਜਿਹੜੇ ਟੋਟਲੀ ਅਸੀਂ ਰੋਡ ਤੇ ਖੜ੍ਹ ਕੇ ਟ੍ਰੈਫਿਕ ਚਲਾ ਰਹੇ ਹਾਂ। ਅਸੀਂ ਜਦੋਂ ਵੀ ਬਿਜਲੀ ਬੋਰਡ ਵਾਲਿਆਂ ਨੂੰ ਫੋਨ ਕੀਤਾ, ਉਹਨਾਂ ਨੇ ਵੀ ਸਾਡਾ ਵਧੀਆ ਸਾਥ ਦਿੱਤਾ। ਹੁਣ ਅਸੀਂ ਤਾਰ ਇਹਦੀ ਜਿਹੜੀ ਹੈਗੀ ਆ PVC ਪਾਤੀ ਆ ਤੇ ਥੋੜੇ ਟਾਈਮ ਦੇ ਵਿੱਚ ਲਾਈਟ ਚੱਲੂਗੀ। ਲੋਕ ਐਵੇਂ ਹੀ ਮਾੜਾ ਕਹਿੰਦੇ ਆ ਬਿਜਲੀ ਬੋਰਡ ਨੂੰ, ਪਰ ਸਾਡਾ ਬਹੁਤ ਵਧੀਆ ਸਾਥ ਦਿੱਤਾ ਉਹਨਾਂ ਨੇ, ਸਾਡੀ ਬੜੇ ਧਿਆਨ ਨਾਲ ਗੱਲ ਸੁਣੀ। ਜੇਈ ਸਾਹਿਬ ਖੁਦ ਆਏ ਇੱਥੇ, ਜੇਈ ਸਾਹਿਬ ਨੇ ਖੁਦ ਸਾਡੇ ਨਾਲ ਕੰਮ ਕਰਵਾਇਆ ਜੀ ਆ ਕੇ।
ਤੇ ਟ੍ਰੈਫਿਕ ਨੂੰ ਕਿੱਦਾਂ ਕੰਟਰੋਲ ਕੀਤਾ ਜਾ ਰਿਹਾ?
ਟ੍ਰੈਫਿਕ ਨੂੰ ਸਰ ਕੰਟਰੋਲ ਕਰ ਰਹੇ। ਹੁਣ ਲਾਈਟਾਂ ਬੰਦ ਸੀ, ਅਸੀਂ ਸਾਰੇ ਮੁਲਾਜ਼ਮ ਰਲ ਕੇ ਵੀ ਟ੍ਰੈਫਿਕ ਨਿਰਵਿਘਨ ਚੱਲ ਰਹੀ। ਹੁਣ ਚਾਰੋਂ ਰੋਡ ਖਾਲੀ ਹੈ ਜੀ ਬਿਲਕੁਲ, ਕਿਉਂਕਿ ਸਵੇਰੇ ਜਿਹੜੇ 2-3 ਆਵਰਸ ਹੁੰਦੇ, ਉਹ ਦਫ਼ਤਰ ਦੇ ਆਵਰਸ ਹੁੰਦੇ ਆ, ਤੇ ਸਾਨੂੰ ਵੀ ਇਹ ਸਪੈਸ਼ਲੀ ਗਾਈਡਲਾਈਨ ਵੀ ਦਫ਼ਤਰ ਪਹੁੰਚਣ ਵਾਲੇ ਜਿਹੜੇ ਮੁਲਾਜ਼ਮ ਆ, ਉਹ ਪ੍ਰਾਈਵੇਟ ਮੁਲਾਜ਼ਮ ਆ, ਸਰਕਾਰੀ ਮੁਲਾਜ਼ਮ ਆ, ਨਿਰਵਿਘਨ ਟਾਈਮ ਸਿਰ ਆਪਣੇ ਦਫ਼ਤਰ ਪਹੁੰਚਣ। ਤੇ ਅਸੀਂ ਟ੍ਰੈਫਿਕ ਨੂੰ ਬੜੇ ਸੁਚਾਰੂ ਢੰਗ ਨਾਲ ਚਲਾਇਆ ਜੀ, ਕੋਈ ਜਾਮ ਨਹੀਂ ਸਾਡੀਆਂ ਲਾਈਟਾਂ ਤੇ। ਤੇ ਜਿਹੜੀ ਟਰੱਕ ਸੀਗੇ ਦੋਨਾਂ ਦੇ, ਉਹ ਥਾਣਾ ZIRKPUR ਦੇ ਵਿੱਚ ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕੀ ਮਸਲਾ ਸੀ, ਕਿੱਦਾਂ ਐਕਸੀਡੈਂਟ ਹੋਇਆ, ਉਹ ਇਨਕੁਆਇਰੀ ਕਰ ਰਹੇ ਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਜੀ, ਬਸ ਗੱਡੀਆਂ ਦਾ ਨੁਕਸਾਨ ਹੋਇਆ, ਮਾਲੀ ਨੁਕਸਾਨ ਹੈ ਥੋੜ੍ਹਾ, ਜਾਨੀ ਨੁਕਸਾਨ ਬਚਿਆ ਹੋਇਆ ਜੀ। Thank you. 12, 12:30 ਵਜੇ ਪਤਾ ਨਹੀਂ ਡਰਾਈਵਰ ਦੀ ਅੱਖ ਲੱਗੀ ਹੋਈ ਸੀਗੀ, ਪਤਾ ਨਹੀਂ ਉਹਨੂੰ ਝਟਕਾ ਲੱਗਿਆ। ਰਾਤੀ ਸਾਡੇ ਇੱਥੇ ਦੋ ਟਰੱਕਾਂ ਦਾ ਜਿਹੜਾ ਸੀਗਾ ਐਕਸੀਡੈਂਟ ਹੋਇਆ।
ਸਰ, ਕੱਲ ਜੋ ਐਕਸੀਡੈਂਟ ਹੋਇਆ ਉਹਦੇ ਬਾਰੇ ਜਾਣਕਾਰੀ ਦਿਓ, ਕੀ ਹੋਇਆ?
ਸਰ, ਰਾਤੀ ਨਾ 12, 12:30 ਵਜੇ ਪਤਾ ਨਹੀਂ ਡਰਾਈਵਰ ਦੀ ਅੱਖ ਲੱਗੀ ਹੋਈ ਸੀਗੀ, ਪਤਾ ਨਹੀਂ ਉਹਨੂੰ ਝਟਕਾ ਲੱਗਿਆ। ਰਾਤੀ ਸਾਡੇ ਇੱਥੇ ਦੋ ਟਰੱਕਾਂ ਦਾ ਜਿਹੜਾ ਸੀਗਾ ਐਕਸੀਡੈਂਟ ਹੋਇਆ। ਸਾਡੇ ਦੋ ਬਿਜਲੀ ਦੇ ਪੋਲ ਵੀ ਗਿਰੇ ਆ। ਜਿਹੜੀਆਂ ਇਹ ਲਾਈਟਾਂ ਸੀ ਸਾਹਮਣੇ ਤੁਸੀਂ ਦੇਖ ਰਹੇ ਆ, ਇਹ ਲਾਈਟਾਂ ਵੀ ਸਾਡੀਆਂ ਡੈਮੇਜ ਹੋ ਗਈਆਂ। ਤੇ ਰਾਤ ਦੀ ਲਾਈਟ ਬੰਦ ਸੀਗੀ, ਤੇ ਜਦੋਂ ਹੀ ਸਾਨੂੰ ਪਤਾ ਲੱਗਿਆ, ਅਸੀਂ ਨਿਰਵਿਘਨ ਟ੍ਰੈਫਿਕ ਨੂੰ ਚਲਾ ਰਹੇ ਹਾਂ ਇਸ਼ਾਰੇ ਕਰਕੇ। ਮੇਰੇ ਤਿੰਨ ਚਾਰ ਮੁਲਾਜ਼ਮਾਂ ਜਿਹੜੇ ਟੋਟਲੀ ਅਸੀਂ ਰੋਡ ਤੇ ਖੜ੍ਹ ਕੇ ਟ੍ਰੈਫਿਕ ਚਲਾ ਰਹੇ ਹਾਂ। ਅਸੀਂ ਜਦੋਂ ਵੀ ਬਿਜਲੀ ਬੋਰਡ ਵਾਲਿਆਂ ਨੂੰ ਫੋਨ ਕੀਤਾ, ਉਹਨਾਂ ਨੇ ਵੀ ਸਾਡਾ ਵਧੀਆ ਸਾਥ ਦਿੱਤਾ। ਹੁਣ ਅਸੀਂ ਤਾਰ ਇਹਦੀ ਜਿਹੜੀ ਹੈਗੀ ਆ PVC ਪਾਤੀ ਆ ਤੇ ਥੋੜੇ ਟਾਈਮ ਦੇ ਵਿੱਚ ਲਾਈਟ ਚੱਲੂਗੀ। ਲੋਕ ਐਵੇਂ ਹੀ ਮਾੜਾ ਕਹਿੰਦੇ ਆ ਬਿਜਲੀ ਬੋਰਡ ਨੂੰ, ਪਰ ਸਾਡਾ ਬਹੁਤ ਵਧੀਆ ਸਾਥ ਦਿੱਤਾ ਉਹਨਾਂ ਨੇ, ਸਾਡੀ ਬੜੇ ਧਿਆਨ ਨਾਲ ਗੱਲ ਸੁਣੀ। ਜੇਈ ਸਾਹਿਬ ਖੁਦ ਆਏ ਇੱਥੇ, ਜੇਈ ਸਾਹਿਬ ਨੇ ਖੁਦ ਸਾਡੇ ਨਾਲ ਕੰਮ ਕਰਵਾਇਆ ਜੀ ਆ ਕੇ।
ਤੇ ਟ੍ਰੈਫਿਕ ਨੂੰ ਕਿੱਦਾਂ ਕੰਟਰੋਲ ਕੀਤਾ ਜਾ ਰਿਹਾ?
ਟ੍ਰੈਫਿਕ ਨੂੰ ਸਰ ਕੰਟਰੋਲ ਕਰ ਰਹੇ। ਹੁਣ ਲਾਈਟਾਂ ਬੰਦ ਸੀ, ਅਸੀਂ ਸਾਰੇ ਮੁਲਾਜ਼ਮ ਰਲ ਕੇ ਵੀ ਟ੍ਰੈਫਿਕ ਨਿਰਵਿਘਨ ਚੱਲ ਰਹੀ। ਹੁਣ ਚਾਰੋਂ ਰੋਡ ਖਾਲੀ ਹੈ ਜੀ ਬਿਲਕੁਲ, ਕਿਉਂਕਿ ਸਵੇਰੇ ਜਿਹੜੇ 2-3 ਆਵਰਸ ਹੁੰਦੇ, ਉਹ ਦਫ਼ਤਰ ਦੇ ਆਵਰਸ ਹੁੰਦੇ ਆ, ਤੇ ਸਾਨੂੰ ਵੀ ਇਹ ਸਪੈਸ਼ਲੀ ਗਾਈਡਲਾਈਨ ਵੀ ਦਫ਼ਤਰ ਪਹੁੰਚਣ ਵਾਲੇ ਜਿਹੜੇ ਮੁਲਾਜ਼ਮ ਆ, ਉਹ ਪ੍ਰਾਈਵੇਟ ਮੁਲਾਜ਼ਮ ਆ, ਸਰਕਾਰੀ ਮੁਲਾਜ਼ਮ ਆ, ਨਿਰਵਿਘਨ ਟਾਈਮ ਸਿਰ ਆਪਣੇ ਦਫ਼ਤਰ ਪਹੁੰਚਣ। ਤੇ ਅਸੀਂ ਟ੍ਰੈਫਿਕ ਨੂੰ ਬੜੇ ਸੁਚਾਰੂ ਢੰਗ ਨਾਲ ਚਲਾਇਆ ਜੀ, ਕੋਈ ਜਾਮ ਨਹੀਂ ਸਾਡੀਆਂ ਲਾਈਟਾਂ ਤੇ। ਤੇ ਜਿਹੜੀ ਟਰੱਕ ਸੀਗੇ ਦੋਨਾਂ ਦੇ, ਉਹ ਥਾਣਾ ZIRKPUR ਦੇ ਵਿੱਚ ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕੀ ਮਸਲਾ ਸੀ, ਕਿੱਦਾਂ ਐਕਸੀਡੈਂਟ ਹੋਇਆ, ਉਹ ਇਨਕੁਆਇਰੀ ਕਰ ਰਹੇ ਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਜੀ, ਬਸ ਗੱਡੀਆਂ ਦਾ ਨੁਕਸਾਨ ਹੋਇਆ, ਮਾਲੀ ਨੁਕਸਾਨ ਹੈ ਥੋੜ੍ਹਾ, ਜਾਨੀ ਨੁਕਸਾਨ ਬਚਿਆ ਹੋਇਆ ਜੀ। Thank you.